ਮੇਰਾ ਨਾਮ ਸ਼ਿਲਪਾ ਮੇਰੇ ਹਸਬੰਦ ਦਾ ਨਾਮ ਆਸ਼ੂਰ ਹੈ ਉਹਨਾਂ ਨੂੰ ਸਿਰ 'ਤੇ ਸਟੌਨ ਸੀਗੀ ਯੂਰਨ ਪਾਈਪ ਦੇ ਵਿੱਚ ਤੇ ਆਪਾਂ ਇੱਥੇ 7 ਦਿਨ ਤੋਂ ਐਡਮਿਟ ਕਰਾਇਆ ਹੋਇਆ ਉਹਨਾਂ ਦੇ ਇਨਫੈਕਸ਼ਨ ਬਹੁਤ ਜ਼ਿਆਦਾ ਹੀ ਕੱਲ੍ਹ ਰਾਤ ਇਹਨਾਂ ਨੇ ਹੱਡਾ ਅਪਡੇਟ ਕੀਤਾ 6 ਵਜੇ ਲੈ ਕੇ ਗਏ ਆ ਤੇ 10 ਵਜੇ ਆਪਰੇਸ਼ਨ ਕਰਕੇ نیچے ਆ ਗਏ ਆ ਆਪਰੇਸ਼ਨ ਤੋਂ ਬਾਅਦ ਇਹਨਾਂ ਨੂੰ ਹੋਸ਼ ਵੀ ਆਈ ਆ ਔਰ ਇਹਨਾਂ ਨੇ ਗੱਲ ਵੀ ਕੀਤੀ ਹੈ ਉਸ ਤੋਂ ਬਾਅਦ ਇਹਨਾਂ ਦੀ ਦਰਦ ਹੋਈ ਆ ਤੇ ਡਾਕਟਰ ਨਾਲ ਗੱਲ ਕੀਤੀ ਆ ਡਾਕਟਰ ਨੇ ਇੰਜੈਕਸ਼ਨ ਲਗਾਇਆ ਇਹਨਾਂ ਨੂੰ ਪੇਨ ਦਾ ਦੂਸਰਾ ਇਹਨਾਂ ਨੇ ਮੂੰਹ ਵਿੱਚ ਗੋਲੀ ਪਾਤੀ ਤੇ ਦੁਨਨੇ ਨੇ ਮੂੰਚ ਘੋਲੀ ਪਾਈ ਤੇ ਮਤਲਬ ਕਿ ਇਹਨਾਂ ਨੂੰ ਨੀਂਦ ਆਉਣਾ ਨਹੀਂ ਪੀ ਤੇ ਇਹ ਵੀ ਨਹੀਂ ਕਹਿੰਦੇ ਕਿ ਤੂੰ ਛਿਲਪਾ ਉੱਪਰ ਚੱਲ ਜਾ ਆਈਸੀਯੂ ਵਿੱਚ ਇਹ ਰੁਕਣ ਨਹੀਂ ਹੀ ਦੇਣ ਦੇ ਲਾਂਗੇ ਜਿੱਦਾਂ ਹੀ ਮੈਂ ਉੱਪਰ ਚੱਲ ਗਈ ਤੇ 1 ਘੰਟੇ ਬਾਅਦ ਇਹਨਾਂ ਦੀ ਕੋਈ ਸਟਾਫ ਦੀ ਲੜਕੀ ਉੱਪਰ ਆਈ ਤੇ ਮੈਨੂੰ ਕਹਿੰਦੀ ਕਿ نیچے ਆਓ ਜਲਦੀ ਮੈਂ ਜਿੱਦਾਂ ਹੀ ਆਈ ਹਾਂ ਦੇਖਿਆ ਇਹਨਾਂ ਦਾ ਹਾਰਟ ਨਹੀਂ ਕੰਮ ਕਰੰਦਿਆ ਸਰੋਲ ਟਾਈਮ ਤੇ ਤੇ ਸਾਰੇ ਉਹਨਾਂ ਨੂੰ ਪ੍ਰੈਸ ਕਰੰਦੇ 2 ਹੋਵੇ ਤੋਂ ਲੈ ਕੇ ਸਰ ਕਿੰਨਾ ਟਾਈਮ ਹੋ ਗਿਆ ਉਹਨਾਂ ਨੂੰ ਕੋਈ ਹੋਸ਼ ਨਹੀਂ ਆਂਦੀ ਕੋਈ ਡੀਡ ਨਹੀਂ ਹੁੰਦੀ ਸਰ ਇਹਨਾਂ ਦਾ ਪਲੀਜ਼ ਅੰਦਰ ਕੁਝ ਕਰੋ ਯਾਰ ਕਿ ਕਿ ਮੇ ਕੀ ਹੋ ਗਿਆ ਇਹਨੂੰ ਉਹ ਕਹਿੰਦੇ ਕਿ ਇਹਨਾਂ ਦੇ ਬ੍ਰੇਂਚ ਕਲੋਟ ਬਣ ਗਿਆ ਵਾ ਕੋਈ ਕਹਿੰਦਾ ਕਿ ਇਹਨਾਂ ਦੀ ਬਾਜੂ ਹਿੱਲੀ ਆ ਇੱਕ ਬਾਜੂ ਤੇ ਇੱਕ ਲੈਗ ਹਿੱਲੀ ਆ ਤੇ ਆਸ਼ੂ ਨੇ ਜੋੜਦੀ ਆਵਾਜ਼ ਲਗਾਈ ਹੈ ਕਿ ਮੇਰੇ ਦਰਦ ਹੋ ਰਹੀ ਆ ਉਸ ਤੋਂ ਬਾਅਦ ਜਦ ਇਹਨਾਂ ਨੂੰ ਹੋਸ਼ ਹੀ ਨਹੀਂ ਕੋਈ ਆਈ ਤਾਂ ਡਾਕਟਰ ਕੀ ਕਹਿ ਰਹੇ ਸੀ ਡਾਕਟਰ ਕਹਿ ਰਹੇ ਆ ਕਿ ਇਹਨਾਂ ਨੂੰ ਨਿਊਰੋ ਹਸਪੀਟਲ ਵਿੱਚ ਲੈ ਕੇ ਜਲੇ ਜਾਓ ਅਹੀਂ ਸਵੇ ਦੇ ਕਹਿ ਰਹੇ ਆ ਕਿ ਤੁਸੀਂ ਇੱਥੇ ਇੱਥੇ ਡਾਕਟਰ ਬੁਲਾ ਦਿਓ ਸਾਨੂੰ ਇੱਥੇ ਟ੍ਰੀਟਮੈਂਟ ਕਰ ਦਿਓ ਪਰ ਇਹਨੇ ਕਿ ਡਾਕਟਰ ਨੇ ਕੀਤਾ ਸੀਗਾ ਬੱਬਰ ਉਹ ਕਿੱਥੇ ਬਣੇ ਕਿ ਬੱਬਰ ਨਹੀਂ ਇਹ ਤੇ ਬੱਬਰ ਕੋਈ ਨਹੀਂ ਆਂ ਜੀ ਬੱਬਰ ਨੇ ਕਿਤਾ ਹਾਂ ਜੀ ਜਿੰਨਾ ਦਾ ਹਸਪੀਟਲ ਆ ਬੱਬਰ ਨੇ ਮਨਜੀਤ ਮਨਜੀਤ ਬੱਬਰ ਨੇ ਕਿਤਾ ਮਨਜੀਤ ਬੱਬਰ ਕਿਤਾ ਨਾ ਹਾਂ ਜੀ ਹਾਂ ਜੀ ਗੱਲ ਉਹ ਨਹੀਂ ਆ অপারেশন ਕਿੰਨੇ ਕੀਤਾ অপারেশন ਇੱਕ ਸਟੋਨ ਦਾ ਹੀ ਤੇ ਇੰਨੀ ਵੱਡੀ ਗੱਲ ਕਿੱਦਾਂ ਬਣ ਗਈ ਉਹਨਾਂ ਦੀ ਜ਼ਿੰਦਗੀ ਜਾਨ ਤੇ ਬਣੀਆ ਹੋਸ਼ ਨਹੀਂ ਕਰ ਰਹੇ ਉਹ ਤਾਂ ਕਿਉਂ ਆ ਆ ਬੜੇ ਦੇ ਕੋਈ ਕੋ ਪਤਨੀ ਵਾਂਗ ਆ ਇੱਥੇ ਹਾਂ ਨਹੀਂ ਤੇ ਆਸ਼ੂ ਮਾ ਜਨ ਮੇਰਾ ਪੋਤੀ ਦਾ ਸੀ। ਦੇਰ ਕੋ ਕੰਮ ਕਰਦਾ ਸੀ। ਬਰਾਮਪੁਰ ਰੋਡ ਤੇ ਰਹਿੰਦਾ। 8 ਦਿਨ ਤੋਂ ਇੱਥੇ ਹੀ ਹੋ। ਕੀ ਪ੍ਰੋਬਲਮ ਸੀ? ਪੱਤਰੀ ਸੀ ਉਹਦੇ ਜੀ। ਕੀ ਕਰਿਆ ਕਰਿਆ? ਹਾਂਜੀ ਉਹਦਾ ਆਪਰੇਟ ਕੀਤਾ ਮੈਂ ਉਹਨੂੰ 11 ਵਜੇ ਰਾਤ ਮਿਲ ਕੇ ਗਿਆ। ਬੜਾ ਵਧੀਆ ਕੁਛ ਨਹੀਂ। ਵੀਡੀਓ ਕਾਲ ਕਰਾ ਆ ਗਿਆ ਆਪਣੇ ਬੱਚਿਆਂ ਨਾਲ ਦੀ। ਤੇ ਮੇਰਾ ਪੁੱਤ ਮੈਂ ਤੁਨ ਹੀ ਤੇ ਸਾਗੀ ਮੇਰਾ ਪੁੱਤ ਪੀਗਾ ਲਾਤਾ ਉਹਨਾਂ ਨੇ ਜੀ। ਪਰ ਐਕਸ਼ਨ ਕਰ ਗਿਆ ਜੀ। ਤਾਂ ਇਹ ਇਹਨਾਂ ਦੇ ਸਟਾਫ ਨੇ ਲਾਇਆ ਜੀ ਤੇ ਮੇਰਾ ਪੁੱਤ ਦੁਨੀਆ ਤੋਂ ਚਲ ਗਿਆ ਜੀ ਹਾਂਜੀ ਕੁਛ ਨਹੀਂ ਕੀਤਾ ਜੀ ਫੇਰ ਰਾਤ ਦਾ ਸਾਨੂੰ ਦਿਲਾਸਾ ਦੇ ਹੀ ਜਾਣਦੇ ਆ ਜੀ ਉੱਥੇ ਲੈ ਜਾਓ ਆਉਂ ਕਰ ਲੋ ਮਰੇ ਨੂੰ ਮੇਰੇ ਪੁੱਤ ਨੂੰ ਵੈਂਟੀਲੇਟਰ ਤੇ ਲਾਇਆ ਆ ਇਹਨਾਂ ਨੇ ਮੈਂ ਆਖਾਂ ਤੁਸੀਂ ਸੱਦੋ ਜਿੰਨੇ ਮਰਜੀ ਪੈਸੇ ਲਓ ਮੇਰੇ ਕੋਲ ਤੇ ਡਾਕਟਰ ਸੱਦੋ ਤੇ ਮੇਰੇ ਪੁੱਤ ਦਾ ਰਾਜ ਕਰੋ ਬੋਰਡ ਦੇ ਬਾਹਰ ਲਿਖ ਲੈਣਾ ਭਾਜੀ ਡਾਕਟਰ ਹਾਸ਼ੂ ਤੋਂ ਸੀਗਾ ਇਹ ਸਾਡੇ ਕੋਲ ਕਰੀਬਨ 5 ਦਿਨ ਪਹਿਲਾਂ ਆਇਆ ਸੀਗਾ ਜਦੋਂ ਆਇਆ ਸੀਗਾ ਇਹਨੂੰ ਬਹੁਤ ਜ਼ਿਆਦਾ ਹਾਈ ਇਨਫੈਕਸ਼ਨ ਸੀਗੀ ਔਰ ਮੇਰੇ ਕੋ ਇਹ ਆ ਕੇ ਕਹਿ ਰਹੇ ਸੀ ਕਿ ਮੇਰਾ ਗੁੱਟੇ ਚ ਪੱਥਰੀ ਹੈ ਉਹਦਾ ਆਪਰੇਸ਼ਨ ਕਰ ਦਿਓ ਉਹਨਾਂ ਚਾਹ ਤੁਸੀਂ ਆਪਰੇਸ਼ਨ ਨਹੀਂ ਕਰ ਸਕਦੇ ਜਿੰਨਾ ਚਿਰ ਤੱਕ ਉਹਦੀ ਇਨਫੈਕਸ਼ਨ ਠੀਕ ਨਾ ਹੋਏ ਉਹਨੂੰ ਪਹਿਲਾਂ ਇਨਫੈਕਸ਼ਨ ਦਾ ਇਲਾਜ ਕੀਤਾ ਗਿਆ ਉਸ ਤੋਂ ਬਾਅਦ ਮੇਰੇ ਯੂਰੋਲੋਜਿਸਟ ਨੇ ਆ ਕੇ ਉਹਦੀ ਸਰਜਰੀ ਕੀਤੀ ਹੈ ਸਰਜਰੀ ਜਿਹੜੀ ਆ ਬਹੁਤ ਵਧੀਆ ਗਈ ਹੈ ਸਰਜਰੀ ਦੇ ਵਿੱਚ ਕੋਈ ਕੰਪਲਿਕੇਸ਼ਨ ਨਹੀਂ ਉਸ ਤੋਂ ਬਾਅਦ 1:30 ਵਜੇ ਰਾਤੀ ਕਿ ਅੰਦਾਜ਼ਾ ਉਨਾ ਨੂੰ ਡੋਰਾ ਆਇਆ ਫੀਜ਼ਰ ਆਇਆ ਫੀਜ਼ਰ ਦੇ ਵਿੱਚ ਪੇਸ਼ੈਂਟ ਨੂੰ ਮੂੰਹ ਤੋਂ ਛੱਗਣੇ ਲਈ ਆਇਆ ਤੇ ਲੱਤਾਂ ਬਾਹਾਂ ਦੀ ਵਿਕ੍ਰੈਂਸ ਰਾਈਟ ਸਾਈਡ ਦੀ ਵਿਕ੍ਰੈਂਸ ਆਈ ਉਹ ਤੋਂ ਬਾਅਦ ਨਾਲ ਦੇ ਨਾਲ ਹੀ ਪੇਸ਼ੈਂਟ ਡੇਰਾ ਵਾ ਉਹ ਕਾਰਡੀਕ ਐਂਡ ਪਲਮਨਰੀ ਰੈਸਟ ਤੇ ਗਿਆ ਉਹ ਨਾਲ ਅਸੀਂ ਸੀਪੀਆਰ ਕਰਕੇ ਪੇਸ਼ੈਂਟ ਨੂੰ ਰਿਵਾਈਵ ਕਰ ਲਿਆ ਉਹਨੂੰ ਵੈਂਟੀਲੇਟਰ ਦੇ ਉੱਤੇ ਲਗਾ ਦਿੱਤਾ ਉਸ ਸਾਰੇ ਸਾਰੇ ਕੰਮ ਨੂੰ ਸਾਰੀ ਟੀਮ ਸਾਰੇ ਨਰਸਟਸ ਮੈਡੀਕਲ ਸਟਾਫ ਸਾਰੇ ਆਣਿਆ ਉਹਨਾਂ ਨੇ ਹਲਕੇ ਟੀਮ ਵਰਕ ਕੀਤਾ ਕਤੋਂ ਬਾਅਦ ਸਾਨੂੰ ਇਹਦਾ ਜਿਹੜਾ ਡਾਇਗਨੋਸ ਬੰਦਾ ਸੀ ਉਹ ਹਦ ਰੰਗ ਦਾ ਹੀ ਟਿਕ ਰਿਆ ਸੀ ਤੁਹਾਨੂੰ ਆਪਰੇਸ਼ਨ ਨਾਲ ਇਹਦਾ ਕੋਈ ਲੰਦ ਨਹੀਂ ਸੀਗਾ ਉਹ ਹਦ ਰੰਗ ਨੇ ਇਲਾਜ ਕਰਕੇ ਅਸੀਂ ਪੇਸ਼ੀ ਚੁੱਕੀ ਕਰਾਈ ਸੀਟੀ ਵੀ ਲਾਦੋ ਅਸੀਂ ਚਾਰ ਡਾਕਟਰ ਨਾਲ ਗਏ ਫੇਰ ਸੀਟੀ ਕਰਾ ਕੇ ਲੈ ਕੇ ਆਏ ਐਮਬੂਲੈਂਸ ਦੇ ਵਿੱਚ ਪੁੱਜ ਜਾਏ ਉਹ ਸੀਟੀ ਤੋਂ ਇਹ ਗੱਲ ਕਲੀਅਰ ਹੁੰਦੀ ਆ ਕਿ ਉਹਨੂੰ ਹਦ ਰੰਗ ਦਾ ਦੌਰ ਆਇਆ ਉਹਦੇ ਕਰਦੇ ਨੂੰ ਦੱਸਿਆ ਗਿਆ ਕਿ ਹਾਂ ਭਾਈ ਇਹਨੂੰ ਹਦ ਰੰਗ ਦਾ ਦੌਰ ਆਇਆ ਇਹਨੂੰ ਕਿਤੇ ਨਿਊਰੋਲੋਜੀਕਲ ਸੈਂਟਰ ਦੇ ਉੱਤੇ ਲੈ ਕੇ ਜਾਇਆ ਜਾਏ ਪਰ ਉਹ ਲਗਾਤਾਰ ਇਸ ਨੂੰ ਰਿਫਿਊਜ਼ ਕਰ ਰਹੇ ਆ ਰਾਤ ਦੇ ਘਰੇ तकरीबन 1:30 3:30 ਵਜੇ ਤੁਰਤੀ ਕਰ ਰਹੇ ਆ ਕਿ ਅਸੀਂ ਕਿਤੇ ਨਹੀਂ ਹੋਰ ਲੈ ਕੇ ਜਾਣਾ ਸਾਡਾ ਪੇਸ਼ੈਂਟ ਜਾਂ ਇਥੋਂ ਜਿੰਦਾ ਜਿਉ ਜਾਊ ਜਾਂ ਮਰਿਆ ਜਾਊ ਇਹ ਬਹੁਤ ਐਜ਼ ਅ ਪਬਲਿਕ ਨੂੰ ਮੈਂ ਇੱਕ ਮੈਸੇਜ ਦੇਣਾ ਚਾਹੁੰਦਾ ਕਿ ਇਹ ਜਿਹੜਾ ਜਿੰਦਾ ਜਿਉ ਜਾਊ ਜਾਂ ਮਰਿਆ ਜਾਊ ਇਹ ਮੈਨੂੰ ਨਹੀਂ ਹਜਮ ਹੋਣੀ ਗੱਲ ਡਾਕਟਰ ਨੇ ਆਪਣਾ ਕੰਮ ਕੀਤਾ ਡਾਕਟਰ ਦਾ ਕੰਮ ਹੈ ਕਿ ਇੱਕ ਪਾਸੇ ਤੇ ਡਾਕਟਰ ਨੂੰ ਆਪਾਂ ਰੱਬ ਕਹਿੰਦੇ ਆ ਇੱਕ ਪਾਸੇ ਅਸੀਂ ਡਾਕਟਰ ਨੂੰ ਕਹਿੰਦੇ ਕਿ ਹਾਂ ਇੱਥੇ ਜਾ ਜਿੰਦਾ ਜਿਉ ਜਾਂ ਮਰਿਆ ਜਾਓ ਇਸ ਚੀਜ਼ ਨੂੰ ਆਪਾਂ ਹੁਣੇ ਸਾਰੇ ਜਾਣੇ ਇਕੱਠੇ ਹੋ ਕੇ ਸਾਰੇ ਮੇਰੇ ਪ੍ਰੈਸ ਨਹੀਂ ਜਾਂਦੇ ਮੇਰੇ ਨਾਲ ਉੱਥੇ ਵੇਖਦੇ ਆਪਾਂ ਪੇਸ਼ੈਂਟ ਜਿੰਦਾ ਜਿੰਦੇ ਪੇਸ਼ੈਂਟ ਨੂੰ ਤੁਸੀਂ ਮਰਿਆ ਕਹੀ ਜਾਂਦੇ ਹੋ ਔਰ ਉਸ ਤੋਂ ਬਾਅਦ ਵਿੱਚ ਤੁਸੀਂ ਕਹਿੰਦੇ ਹੋ ਕਿ ਅਸੀਂ ਯੂਨੀਅਨ ਵਾਲਿਆਂ ਇਹ ਹੈ ਵਾਏ ਬਹੁਤ ਗਲਤ ਗੱਲ ਹੈ ਇਸ ਸਮਾਜ ਦੇ ਵਿੱਚ ਮਾੜਾ ਮਾੜੇ ਹਮਸਰ ਜਿਹੜਿਆ ਇਹਨਾਂ ਨੂੰ ਲੂਟ ਕੀਤਾ ਜਾਂਦਾ ਹੈ ਨਿਊਰੋ ਸਰਜਨ ਆਪਣਾ ਨਹੀਂ ਗਿਆ ਲੈ ਕੇ ਨਿਊਰੋ ਸਰਜਨ ਸਾਡੇ ਵਿਜ਼ਿਟ ਦੇ ਉੱਤੇ ਆਂਦੇ ਨਿਊਰੋ ਸਰਜਨ ਨਾਲ ਟੈਲੀਫੋਨਿਕਲੀ ਕੰਸਲਟੇਸ਼ਨ ਰੱਖੀ ਕਰ ਲਈ ਸੀ ਉਹਨਾਂ ਨੇ ਕਿਹਾ ਸੀ ਕਿ ਨਿਊਰੋ ਸੈਂਟਰ ਦੇ ਵਿੱਚ ਭੇਜ ਦੱਸਾ ਉਹਨਾਂ ਦਾ ਕਹਿਣਾ ਵਾ ਕਿ ਰਾਤ ਨੂੰ ਡਾਕਟਰਾਂ ਨੇ ਕਹਤਾ ਸੀ ਹਨੂ ਕਿ ਪੇਸ਼ੈਂਟ ਦਾ ਡੈਟ ਵਾ ਹੁਣ ਇਹ ਸਿਰਫ ਆਪਣੀ ਖਾਸੀ ਕਰਾਉਣ ਵਾਸਤੇ ਕਹਿੰਦੇ ਕਿ ਉੱਥੇ ਲਾਜੋ ਨਹੀਂ ਇਹ ਇਹ ਬਾਰ ਬਾਰ ਪੇਸ਼ੈਂਟ ਨੂੰ ਕਹਿੰਦੇ ਨੇ ਵੀ ਜਦੋਂ ਵੀ ਕੋਈ ਕਾਹਦੇ ਟਰੀਟਮੈਂਟ ਤੇ ਸਾਈਨ ਕਰੋ ਸਾਈਨ ਕਰੋ ਤੇ ਵੀ ਸਾਈਨ ਕਰਕੇ ਆਪਣੀ ਜਿੰਮੇਵਾਰੀ ਖਲਾਇਨ ਖੇ ਜਿੰਦਾ ਵਾ ਦੇਖੋ ਸਰ ਪੇਸ਼ੈਂਟ ਡੈੱਡ ਵਾ ਕ ਜਿੰਦਾ ਵਾ ਆਪਾਂ ਸਾਰੇ ਪੜੇ ਲਿਖੇ ਆ ਉਥੇ ਮੋਨੀਟਰ ਲੱਗਿਆ ਵੈਂਟੀਲੇਟਰ ਲੱਗਿਆ ਆਪਾਂ ਇਹਨੂੰ ਵੇਖ ਸਕਦੇ ਆ ਆਪਾਂ ਕੋਈ ਲਟਾਕੇ ਥੋੜੀ ਰੱਖਦੇ ਲੇਕਿਨ ਡੈੱਡ ਪੇਸ਼ੈਂਟ ਨੂੰ ਕਿੱਦਾਂ ਮੈਂ ਰੱਖ ਸਕਦਾ ਇਹ ਤਾਂ ਤੁਸੀਂ ਉਹਨਾਂ ਦਾ ਵਰਸ਼ਨ ਆ ਤੁਸੀਂ ਟੈਕਨੀਕਲ ਬੰਦੇ ਹੋ ਤੁਸੀਂ ਪੜੇ ਲਿਖੇ ਬੰਦੇ ਹੋ ਪ੍ਰੈਸ ਵਾਲੇ ਬੰਦੇ ਹੋ ਤੁਸੀਂ ਮੋਨੀਟਰ ਦੇ ਹੋ ਤੇ ਪੜਨਾ ਜਾਣਦੇ ਹੋ ਕਿ ਹਾਂ ਇੱਥੇ ਹਾਰਟ ਰੇਟ ਆ ਰਿਹਾ ਇੱਥੇ ਬੀਪੀ ਆ ਰਿਹਾ ਕਿ ਨਹੀਂ ਆ ਰਿਹਾ ਉਹ ਸੈਚੂਰੇਸ਼ਨ ਆ ਰਹੀ ਹੈ ਕਿ ਨਹੀਂ ਇਹ ਚੀਜ਼ਾਂ ਤੇ ਆਪਾਂ ਮੋਨੀਟਰ ਤੇ ਹੁੰ ਸਾਨੂੰ ਕੋਈ ਪਰਿਵਾਰ ਨੂੰ ਕੀ ਜਿਆਗਾ ਫਲਾ ਪਰਿਵਾਰ ਨੂੰ ਮੇਰੀ ਕੋਈ ਗਜ਼ਾਰਸ਼ ਹੈ ਕਿ ਮਰੀਜ਼ ਨੂੰ ਜੇ ਬਚਾਣਾ ਹੋਏ ਆਪਾਂ ਅਸੀਂ ਜ਼ਬਰਦਸਤੀ ਇੱਥੋਂ ਨਹੀਂ ਛੁੱਕ ਕੇ ਬਾਹਰ ਭੇਜ ਸਕਦੇ ਜਿੰਨਾ ਚਿਰ ਤੱਕ ਪਰਿਵਾਰ ਵਾਲੇ ਸਹਿਮਤੀ ਨਹੀਂ ਦਿੰਦੇ ਸਾਈਨ ਦਾ ਮਤਲਬ ਇਹ ਹੈ ਕਿ ਤੁਸੀਂ ਸਹਿਮਤੀ ਦਿੰਦੇ ਹੋ ਕਿ ਤੁਹਾਨੂੰ ਸ਼ਿਫਟ ਕੀਤਾ ਜਾਏ ਸ਼ਿਫਟ ਕਰਾਂ ਲਈ ਮੈਂ ਇੱਥੋਂ ਤੱਕ ਕਿਹਾ ਕਿ ਮੈਂ ਆਪਣੀ ਆਪਣਾ ਸੋਰ ਆਪਣਾ ਵੈਂਟੀਲੇਟਰ ਵਾਲੀ ਆਪਦਾ ਸਾਰੇ ਕਾਫੀ ਨਾਲ ਭੇਜਾਂਗਾ ਇਹ ਮੇਰੀ ਰਿਸਪੋਨਸਿਬਿਲਟੀ ਹੋਏਗੀ ਲੇਕਿਨ ਡਾਕਟਰ ਦੀ ਡੀਟੀੰ ਦਾ ਅਸਲ ਇੱਥੇ ਬੱਥੀ ਹੋਈ ਹੈ ਤੁਹਾਨੂੰ ਸਾਰਿਆਂ ਨੂੰ ਦੇਖ ਕੇ ਕਿੰਨੇ ਪਰਸੈਂਟ ਦਾ ਆਖ ਰਿਹਾ ਜੇ ਉਹ ਰੈਫਰ ਕਰਤਾ ਜਾਏ ਤੋਂ ਬਾਅਦ ਇਹ ਇਹ ਯੂ ਕਾਂਟ ਸੇ ਡਾਕਟਰ ਡਾਕਟਰ ਹੀ ਹੁੰਦਾ ਰੱਬ ਨਹੀਂ ਹੁੰਦਾ ਇਹਦੇ ਵਿੱਚ ਬਾਬੇ ਨਾਨਕ ਨੇ ਕਿਹਾ ਕਿ ਮੈਨੂੰ ਆਪਣੇ ਅਗਲੇ ਸਾਹ ਦਾ ਨਹੀਂ ਪਤਾ ਉਹ ਐਡੇ ਵੱਡੇ ਸੰਤ ਨੇ ਕਹਿਤਾ ਤੇ ਤੁਸੀਂ ਇਹ ਗੱਲ ਪੁੱਛਣੀ ਜਾਂ ਦੱਸਣੀ ਹੈ ਹੀ ਗੱਲ